ਬਾਈ, ਕੀ ਰੋਲਾ ਕੀ ਹੋਇਆ ਸੀਗਾ? ਕੀ ਹੋਇਆ ਕੀ ਸੀਗਾ ਸਰ? ਕੀ ਹੋਇਆ ਕੀ ਸਰ? ਹੋਇਆ ਕੀ? ਤੁਹਾਡੇ ਇੱਕੋ ਦਾ ਮੁੰਡਾ ਆ ਕੇ ਕੁੱਟਦਾ ਪਿਆ ਤੁਹਾਨੂੰ। ਬਸ ਯਾਰ। LIVE ਤਸਵੀਰਾਂ ਦੇਖ ਰਹੇ ਹੋ ਤੁਸੀਂ। ਤੁਹਾਨੂੰ ਏਦਾਂ ਕੀ ਬੇਅਦਬੀ ਕੀਤੀ?
ਪੱਗ ਲਾ ਦੀ ਮੇਰੀ, ਪੱਗ ਲਾ ਦੀ
ਹੋਇਆ ਕੀ ਸੀਗਾ? ਤੁਹਾਨੂੰ ਮਾਰਦੇ ਪਏ ਸੀ ਏਦਾਂ?
ਮੂਹਰੇ ਕਰਾ ਲਿਆ ਰਸਤਾ ਰੋਕਣ ਖੰਡਾ ਰੋਕ।
ਹਾਂ, ਤੇ ਇੱਕੋ ਦਮ ਤੁਹਾਡੇ ਤੇ ਹਾਈਪਰ ਹੋ ਗਿਆ, ਅਟੈਕ ਕਰਤਾ ਤੁਹਾਡੇ ਤੇ।
ਵਿੱਚ ਰੱਖਣਾ ਸਾਡੀ ਤਾਂ ਕੱਪੜੇ ਪਾੜ ਤੇ
ਹਾਂ, ਸਾਰੀ ਤੁਹਾਡੀ ਗੱਡੀ ਦਾ ਵੀ ਨੁਕਸਾਨ ਕੀਤਾ।
ਪੱਗ ਲਾ ਦੀ ਯਾਰ ਸਾਰੀ।
ਤੁਸੀਂ ਬੈਠੋ ਇੱਥੇ ਇੰਨਾ ਹੋਇਆ।
ਸਾਲਾ ਮਾੜਾ ਹੋਇਆ ਯਾਰ, ਸਰਦਾਰ ਦੀ ਪੱਗ ਲਾ ਦੀ, ਲੱਖ ਲਾਹਨਤ ਹੈ ਕਿ ਸਰਦਾਰੀ ਆਪਣੀ ਜਿਹੜੇ ਆਪਣੇ ਪੱਗਾਂ ਬੰਨ੍ਹ ਕੇ ਤਮਾਸ਼ਬੀਨੀ ਕਰਦੇ ਨੇ।
ਜੀ, ਕਹਿੰਦੇ ਉਹ ਬਸ।
ਤੁਹਾਡੇ ਪਿਓ ਨੂੰ ਕੋਈ ਇੱਦਾਂ ਫੜ ਲਿਆ, ਉਹਨੂੰ ਕੋਈ ਕਿਤੇ ਇੱਥੇ ਮਾਰਕੀਟ ਦਾ ਹੀ ਮੁੰਡਾ ਫੜ ਲਓ, ਇੱਥੇ ਦੇ ਪਰਚਾ ਦੇਣਾ ਚਾਹੀਦਾ ਜਨਾਬ।
ਹਾਂ
ਕੰਪਲੇਂਟ ਦਿਓ ਤੁਸੀਂ ਇੱਥੇ ਕਿਤੇ ਨਾ ਪ੍ਰਾਈਵੇਟ ਜੌਬ ਕਰਦਾ, ਦਿਓ 100 ਕਾਰਵਾਈ ਕਰੋ, ਪੁਲਿਸ ਦੀ ਫੋਨ ਕਰੋ ਤੁਸੀਂ। ਹੁਣ ਤੁਸੀਂ ਆਪਣੀ ਪੱਗਾਂ ਨਵਾਈ ਜਾਂਦੇ ਹੋ। ਇਹਦੇ ਨਾਲ ਦੇ ਤਮਾਸ਼ ਲੰਗੌੜ ਜੀ ਜਿਹੜੀ ਦੇਖਦੀ ਪਈ ਹੈ।
ਮੇਰੇ ਮੂਹਰੇ ਦੋ ਤਿੰਨ ਕਾਰਾਂ ਸੀਗੀਆਂ ਜੀ, ਮੈਂ ਵੀ ਮਗਰੀ ਲਾ ਲਿਆ ਆਟੋ ਤੇ ਉਹ ਕਾਰਾਂ ਲੰਘਣ ਦੇਤੀਆਂ, ਮੇਰੇ ਮੂਹਰੇ ਆਟੋ ਤੇ ਮੋਟਰਸਾਈਕਲ ਲਾ ਲਿਆ ਉਹਨੇ।
ਜੀ। ਜੀ।
ਉਹ ਮੈਂ ਕਿਹਾ ਯਾਰ ਪਰੇ ਕਰ ਲੈ, ਜਾਮ ਲੱਗਿਆ ਹੈ।
ਜੀ।
ਤੇ ਆ ਕੇ ਮੈਨੂੰ ਚੰਬੜ ਗਿਆ, ਮੇਰੀ ਪੱਗ ਲਾਹੀ ਆ ਤੇ ਫੜ ਕੇ ਮੈਨੂੰ ਨਿਕਲ ਨਹੀਂ ਦਿੱਤਾ। ਨਾਲ ਬੰਦਾ ਵੀ ਸੀਗਾ ਇੱਕ ਹੋਰ, ਕੱਪੜੇ ਪਾੜ ਤੇ।
ਕੱਪੜੇ ਵਗੈਰਾ ਵੀ ਪਾੜਤੇ ਤੁਹਾਡੇ? ਮਤਲਬ ਕਿ ਕਾਰਨ ਕੀ ਸੀਗਾ? ਤੁਸੀਂ ਰੋਂਗ ਸਾਈਡ ਤੇ ਆਏ ਸੀਗੇ ਤਾਂ ਕਰਕੇ?
ਕਾਰਨ ਮੂੰਹ ਨਹੀਂ, ਰੋਂਗ ਸਾਈਡ ਨਹੀਂ, ਮੂਹਰੇ ਗੱਡੀਆਂ ਜਾ ਰਹੀਆਂ, ਤਿੰਨ ਗੱਡੀਆਂ ਲੰਘੀਆਂ ਸੀ ਮੇਰੇ।
ਜੀ।
ਮੈਂ ਕਿਹਾ ਮੈਂ ਵੀ ਨਿਕਲ ਜਾਊਂਗਾ ਵੀ ਜਾਮ ਲੱਗੂਗਾ, ਤੇ ਮੂਹਰੇ ਮੋਟਰਸਾਈਕਲ ਲਾ ਲਿਆ।
ਜੀ। ਅੱਛਾ, ਪਤਾ ਲੱਗਾ ਮੁੰਡਾ ਕਿੱਥੇ ਦਾ ਸੀਗਾ?
ਮੁੰਡਾ ਡੀਸੀ ਬੈਂਕ ਦਾ ਕਹਿੰਦੇ ਆ ਜੀ।
ਡੀਸੀਬੀ ਬੈਂਕ ਦਾ?
ਹਾਂਜੀ,
ਮਤਲਬ ਕਿੰਨੇ ਕੁ ਕੀ ਹੋਇਆ ਕੀ ਸੀਗਾ?
ਬਸ ਚੁੰਬੜਿਆ, ਮਾਰੀਆਂ ਉਹਨੇ ਮੇਰੇ ਹਾਂ ਵਿੱਚ, ਹਾਂ ਆਟੋ ਦਾ ਸ਼ੀਸ਼ੇ ਦੇ ਭੰਨਤੇ।
ਮਤਲਬ ਆਟੋ 'ਚ ਬੈਠੇ ਹੀ ਤੁਹਾਡੇ ਨੁਕਸਾਨ, ਆਟੋ ਦਾ ਵੀ ਨੁਕਸਾਨ ਕੀਤਾ? ਸ਼ੀਸ਼ੇ ਸ਼ੂਸ਼ੇ ਭੰਨਤੇ।
ਹਾਂਜੀ, ਪੁਲਿਸ ਨੂੰ ਬੁਲਾਇਆ।
ਤੇ ਹੁਣ ਪੁਲਿਸ ਨੂੰ ਬੁਲਾਇਆ ਤੁਸੀਂ?
ਹਾਂਜੀ,
ਜੀ। ਸੋ ਕੀ ਮੰਗ ਕਰਦੇ ਹੋ, ਕਿਉਂਕਿ ਪੱਗ ਵਗੈਰਾ ਵੀ ਲਾਤੀ?
ਮੰਗ ਜੀ ਪੱਗ ਲਾ ਤੇ ਅੱਜ ਤੂੰ ਹੱਥ ਪਾਇਆ ਜੀ, ਦੱਸੋ ਮਾੜੀ ਗੱਲ ਆ।
ਜੀ।
ਪੰਜਾਬੀ ਬੰਦਾ ਉਹ ਨਾਲੇ
ਜੀ। ਸੋ ਪ੍ਰਸ਼ਾਸਨ ਤੋਂ ਕੀ ਕਾਰਵਾਈ ਦੀ ਮੰਗ ਕਰ?
ਆਹ ਕਾਰਵਾਈ ਹੋਣੀ ਚਾਹੀਦੀ।